ਤੁਹਾਡੀ ਅੱਖਾਂ ਸਾਹਮਣੇ ਮਾਲਕ ਨੇ ਸਭ ਕੁਝ ਲਿਆ ਤਾ ਕਿ ਜੀਵਨ 'ਚ ਤੇਰਾ ਸਾਥ ਕਿਸੇ ਨੇ ਨਹੀਂ ਦੇਣਾ, ਤੇਰਾ ਗੁਰੂ ਹੀ ਤੇਰੀ ਬਾਂਹ ਫੜੇਗਾ ਹਮੇਸ਼ਾ। ਇਹ ਜਿਹੜੀਆਂ ਮੁਸ਼ਕਲਾਂ ਅੱਜ ਤੁਹਾਨੂੰ ਲੱਗ ਰਹੀਆਂ, ਤੁਹਾਨੂੰ ਲੱਗਦਾ ਕਿ ਮੈਨੂੰ ਦਰਦ ਹੋ ਰਿਹਾ, ਤੇ ਦਰਦ ਵੀ ਤਾਂ ਜਿੰਦਿਆਂ ਨੂੰ ਹੀ ਹੁੰਦਾ ਨਾ। ਜਿਹੜਾ ਸਰੀਰ ਮਰ ਚੁੱਕਾ, ਉਹਦੇ ਤੇ ਦਰਦ ਦਾ ਵੀ ਕੋਈ ਅਸਰ ਨਹੀਂ। ਸੋ ਤੁਸੀਂ ਜੀਵਿਤ ਹੋ ਤਦ ਹੀ ਦਰਦ ਹੋ ਰਿਹਾ, ਤੇ ਜਿਹੜੇ ਜ਼ਖਮ ਤੁਸੀਂ ਸਹਿ ਰਹੇ ਹੋ, ਜਿਹੜਾ ਔਖਾ ਸਮਾਂ ਤੁਸੀਂ ਪਾਰ ਕਰਦੇ ਪਏ ਹੋ ਜਿਵੇਂ ਜਿਵੇਂ, ਇਹਦਾ ਮਤਲਬ ਹੈ ਕਿ ਤੁਸੀਂ ਇੰਨੇ ਮਜ਼ਬੂਤ ਹੋ ਕਿ ਤੁਸੀਂ ਇਹ ਚੀਜ਼ਾਂ ਵੀ ਪਾਰ ਕਰ ਗਏ। ਮਾਲਕ ਨੇ ਤੁਹਾਨੂੰ ਇੰਨਾ ਮਜ਼ਬੂਤ ਬਣਾ ਦੇਣਾ ਹੈ, ਮੈਂ ਕਹਿੰਦਾ ਕੋਈ ਵੀ ਨਹੀਂ ਤੋੜ ਪਾਏਗਾ ਇੱਥੇ, ਕਿਸੇ ਦੀ ਲੋੜ ਹੀ ਨਹੀਂ ਪੈਣੀ। ਸੋ ਡਰਨਾ ਨਹੀਂ ਕਦੇ ਵੀ। ਹਾਲਾਤ ਇੱਕੋ ਜਿਹੇ ਵੈਸੇ ਨਹੀਂ ਰਹਿੰਦੇ, ਕਦੇ ਵੀ ਨਹੀਂ ਰਹਿੰਦੇ, ਇਹ ਬਦਲ ਹੀ ਜਾਂਦੇ। ਆਪਾਂ ਟੈਨਸ਼ਨਾਂ ਦਾ ਬੋਝ ਲੈ ਕੇ ਸਭ ਕੁਝ ਸੁੱਤੇ ਹੁੰਦੇ, ਕਈ ਵਾਰ ਸਵੇਰੇ ਉੱਠਦੇ ਸਭ ਠੀਕ ਹੋ ਜਾਂਦਾ। ਇਹ ਤਾਂ ਸਾਰੀ ਭਰੋਸੇ ਦੀ ਗੱਲ ਹੈ ਕਿ ਇੱਕ ਦਿਨ ਤਾਂ ਮਾਲਕ ਸਭ ਠੀਕ ਕਰ ਹੀ ਦੇਗਾ। ਸਵੇਰੇ ਉੱਠ ਕੇ ਕਿਹਾ ਕਰੋ ਆਪਣੇ ਮਨ ਨੂੰ ਕਿ ਇੱਕ ਦਿਨ ਤਾਂ ਮਾਲਕ ਨੇ ਸਭ ਠੀਕ ਕਰ ਹੀ ਦੇਣਾ, ਸਭ ਕੁਝ ਠੀਕ ਹੋ ਜਾਣਾ ਮੇਰੀ ਜ਼ਿੰਦਗੀ 'ਚ। ਜੋ ਮੈਨੂੰ ਨਹੀਂ ਮਿਲਿਆ, ਮਾਲਕ ਨੇ ਲੱਖ ਗੁਣਾ ਵੱਧ ਵਧੀਆ ਦੇ ਦੇਣਾ। ਜਿਹੜੇ ਮੇਰੇ ਕੰਮ ਫਸੇ ਆ, ਮਾਲਕ ਨੇ ਝੱਟ ਕਰਾ ਦੇਣੇ ਆ। ਜਿਨ੍ਹਾਂ ਨੇ ਅੱਜ ਮੈਨੂੰ ਧੱਕੇ ਮਾਰੇ ਆ, ਜਿਨ੍ਹਾਂ ਨੇ ਮੇਰੇ ਲਈ ਕੋਈ ਜਗ੍ਹਾ ਹੀ ਨਹੀਂ ਛੱਡੀ ਬਹਿਣ ਦੀ, ਮਾਲਕ ਨੇ ਮੇਰੇ ਲਈ ਬੜੀ ਸੋਹਣੀ ਜਗ੍ਹਾ ਬਣਾ ਦੇਣੀ ਹੈ।